ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ bolda punjab ਤੁਹਾਡਾ ਸਵਾਗਤ ਹੈ। bolda punjab ਦੇ ਵਿੱਚ ਅਸੀਂ ਗੱਲ ਕਰਾਂਗੇ ਸਮਾਣਾ ਦੀ ਖਾਸ ਤੌਰ ਤੇ, ਕਿਉਂਕਿ ਸਮਾਣਾ ਦੇ ਵਿੱਚ ਇੱਕ ਦਰਦਨਾਕ ਜਿਹੜਾ ਹਾਦਸਾ ਹੋਇਆ ਸੀ, ਇੱਕ ਮਹੀਨਾ ਦੇ ਕਰੀਬ ਹੋ ਗਿਆ। ਪਰਿਵਾਰ ਵਾਲੇ ਜਿਹੜੇ ਨੇ ਉਹ ਲਗਾਤਾਰ ਇਨਸਾਫ ਦੀ ਜਿਹੜੀ ਆ ਉਹ ਮੰਗ ਕਰ ਰਹੇ ਨੇ। ਬੇਸ਼ੱਕ ਤਕਰੀਬਨ ਸੱਤ ਦੇ ਕਰੀਬ ਜਿਹੜੇ ਬੱਚਿਆਂ ਦੀ ਟਿੱਪਰ ਦੇ ਵਿੱਚ ਜਿਹੜੀ ਗੱਡੀ ਵੱਜੀ ਤਾਂ ਉਸ ਤੋਂ ਬਾਅਦ ਮੌਤ ਹੋਈ। ਮੌਤ ਤੋਂ ਬਾਅਦ ਪਰਿਵਾਰ ਵਾਲਿਆਂ ਨੂੰ ਅਜੇ ਤੱਕ ਜਿਹੜਾ ਇਨਸਾਫ ਨਹੀਂ ਮਿਲਿਆ, ਤਾਂ ਆਖਰਕਾਰ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨਾਂ ਪਰਿਵਾਰ ਦੇ ਨਾਲ ਜਿਹੜੀ ਹੈ ਮੁਲਾਕਾਤ ਕਰਨੀ ਪਈ ਹੈ। ਤਾਂ ਮੁਲਾਕਾਤ ਤੋਂ ਬਾਅਦ ਕੀ ਆਖਰਕਾਰ ਹੁਣ ਇਨਸਾਫ ਮਿਲੇਗਾ, ਕਿ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਮਸਲੇ ਨੂੰ ਲੈ ਕੇ ਕੀ ਕੁਝ ਕਿਹਾ, ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਹੈ, ਤੇ ਅਜਿਹੀਆਂ ਘਟਨਾਵਾਂ ਜਦੋਂ ਪੰਜਾਬ ਦੇ ਵਿੱਚ ਵਾਪਰਦੀਆਂ ਨੇ ਕਿ ਆਖਰਕਾਰ ਸਰਕਾਰ ਫੇਰ ਯਾਦ ਆਉਂਦੀ ਹੈ ਸਰਕਾਰ ਨੂੰ ਕਿ ਸਾਨੂੰ ਆਹ ਚੀਜ਼ ਦੀ ਲੋੜ ਹੈ ਜਾਂ ਆਹ ਚੀਜ਼ ਦੀ ਲੋੜ ਹੈ ਜਾਂ ਸਾਨੂੰ ਸੁਧਾਰ ਕਰਨਾ ਪਵੇਗਾ। ਇਸ ਤੇ ਪੂਰੀ ਅਸੀਂ ਜਿਹੜੀ ਹੈ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਅੱਜ ਪੰਜਾਬ ਦੇ ਮੁੱਖ ਮੰਤਰੀ ਆਖਰਕਾਰ ਇੱਕ ਮਹੀਨੇ ਬਾਅਦ ਉਸ ਜਗ੍ਹਾ ਤੇ ਪਹੁੰਚੇ ਜਿਹਦੇ ਕਿ ਖਾਸ ਤੌਰ ਤੇ ਜੇ ਗੱਲ ਕੀਤੀ ਜਾਵੇ ਤਾਂ ਸੱਤ ਦੇ ਕਰੀਬ ਜਿਹੜੀ ਬੱਚਿਆਂ ਦੀਆਂ ਮੌਤਾਂ ਹੋਈਆਂ, ਬੜਾ ਭਿਆਨਕ ਹਾਦਸਾ ਸੀ। ਪੂਰੇ ਪੰਜਾਬ ਦੇ ਜਿਹੜੀ ਤਸਵੀਰਾਂ ਗਈਆਂ, ਤਾਂ ਇੱਕ ਮਹੀਨੇ ਬਾਅਦ ਪੰਜਾਬ ਦੇ ਮੁੱਖ ਮੰਤਰੀ ਨੂੰ ਯਾਦ ਆਈ ਹੈ।
ਦੇਖੋ ਅਮਰਜੀਤ, ਜੇ ਤੁਸੀਂ ਕਿਹਾ ਕਿ ਸੱਤ ਮਈ ਦੋ ਹਜ਼ਾਰ ਪੱਚੀ ਨੂੰ ਹਾਦਸਾ ਹੋਇਆ ਸੀ ਤੇ ਅੱਜ ਸੱਤ ਜੂਨ ਹੈ, ਪੂਰਾ ਇੱਕ ਮਹੀਨਾ ਉਸ ਹਾਦਸੇ ਨੂੰ ਹੋ ਗਿਆ ਤੇ ਸ਼ੁਰੂ ਤੋਂ ਲੈ ਕੇ ਜਿਹੜਾ ਪਰਿਵਾਰ ਹੈ ਉਹ ਇਨਸਾਫ ਦੀ ਮੰਗ ਕਰ ਰਿਹਾ।
ਹੂੰ ਬਿਲਕੁਲ, ਹੂੰ
ਬੜਾ ਗਮਗੀਨ ਮਾਹੌਲ ਹੈ ਜਦੋਂ ਆਪਾਂ ਉਹ ਚੀਜ਼ਾਂ ਦੇਖਦੇ ਹਾਂ, ਸੁਣਦੇ ਹਾਂ ਕਿ ਇੱਕ ਪਰਿਵਾਰ ਜਿਹਦੇ ਦੋ ਬੱਚੇ ਆ, ਦੋਨਾਂ ਦੀ ਡੈਥ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ।
ਠੀਕ ਹੈ, ਕਿਸੇ ਘਰ ਦਾ ਇੱਕ ਚਿਰਾਗ ਬੁਝ ਗਿਆ, ਦੋਏ, ਤਾਂ ਕਹਿਣਾ ਬੜਾ ਸੌਖਾ ਹੁੰਦਾ, ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਆਮ ਲੋਕਾਂ ਨੂੰ।
ਹੂੰ
ਜਿਸ ਘਰ ਦੇ ਨਾਲ ਉਹ ਬੀਤੀ ਆ, ਜਿਸ ਪਰਿਵਾਰ ਦੇ ਨਾਲ ਬੀਤੀ ਹੈ, ਜਿਵੇਂ ਕਹਿੰਦੇ ਆ ਵੀ ਜਿਸ ਤਨ ਲੱਗੇ ਸੋਈ ਜਾਣੇ, ਤੇ ਉਹਨਾਂ ਨੂੰ ਪਤਾ ਹੈ ਕਿ ਉਸ ਪਰਿਵਾਰ ਦਾ ਅੱਜ ਹਾਲ ਕੀ ਹੈ ਤੇ ਉਹ ਪਰਿਵਾਰ ਟਾਈਮ ਕਿਵੇਂ ਕੱਢ ਰਿਹਾ।
ਲੱਗ ਸੋਈ ਤਾਂ ਹੂੰ
ਇਸ ਤੇ ਵੀ ਹੁਣ ਇੱਕ ਦੂਜੇ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਹੈ। ਪਰਿਵਾਰ ਮੰਗ ਕਰਦਾ ਹੈ, ਦੇਖੋ ਪਰਿਵਾਰ ਵੀ ਇਹ ਗੱਲ ਕਹਿ ਰਿਹਾ ਕਿ ਪ੍ਰਸ਼ਾਸਨ ਤੇ ਰਾਜਨੀਤਿਕ ਲੋਕ ਹਰ ਇੱਕ ਕੋਈ ਕਹਿੰਦਾ ਕਿ ਦੇਖੋ ਬੱਚੇ ਇਸ ਭਿਆਨਕ ਹਾਦਸੇ ਵਿੱਚ ਚਲੇ ਗਏ, ਬੱਚੇ ਵਾਪਸ ਤਾਂ ਨਹੀਂ ਆਉਣੇ, ਪਰ ਜੇਕਰ ਅਸੀਂ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਕਰ ਦਈਏ ਤਾਂ ਕਿਤੇ ਨਾ ਕਿਤੇ ਜਿਹੜੇ ਪਰਿਵਾਰ ਆ ਪਿੱਛੇ, ਉਹਨਾਂ ਦੇ ਮਾਂ ਪਿਓ, ਦਾਦੀ ਦਾਦਾ, ਭੈਣ ਭਰਾ, ਤਾਂ ਉਹਨਾਂ ਦੇ ਮਨ ਨੂੰ ਸਕੂਨ ਜ਼ਰੂਰ ਮਿਲੂਗਾ ਵੀ ਯਾਰ ਘੱਟੋ ਘੱਟ ਪ੍ਰਸ਼ਾਸਨ ਨੇ, ਸਰਕਾਰ ਨੇ ਕਾਰਵਾਈ ਤਾਂ ਕੀਤੀ।
ਬਿਲਕੁਲ। ਹੂੰ ਹੂੰ ਬਿਲਕੁਲ।
ਪਰ ਹੁਣ ਗੱਲ ਇਹ ਹੈ ਵੀ ਜਦੋਂ ਸੱਤ ਬੱਚਿਆਂ ਦੀ ਮੌਤ ਹੋ ਗਈ ਤੇ ਉਹਨਾਂ ਦੇ ਜਦੋਂ ਸੱਤ ਬੱਚਿਆਂ ਦੀ ਮੌਤ ਤੋਂ ਬਾਅਦ ਕਾਰਵਾਈ ਦੇ ਲਈ ਸੜਕਾਂ ਤੇ ਬੈਠਣਾ ਪਵੇ, ਧਰਨੇ ਦੇਣੇ ਪੈਣ, ਤਾਂ ਕਸੂਰ ਉਹ 'ਚ ਸਰਕਾਰ ਦਾ ਨਹੀਂ।
ਬਿਲਕੁਲ। ਹੂੰ
ਜੇ ਆਪਾਂ ਕਹੀਏ ਵੀ ਮੁੱਖ ਮੰਤਰੀ ਦਾ ਕਸੂਰ ਹੈ ਜਾਂ ਉਹ ਆ, ਸਰ ਕਸੂਰ ਪ੍ਰਸ਼ਾਸਨ ਦਾ, ਕਾਰਵਾਈ ਪ੍ਰਸ਼ਾਸਨ ਨੇ ਕਰਨੀ ਹੈ।
ਹਾਂ ਬਿਲਕੁਲ।
ਫਿਰ ਇਹ ਵੀ ਨਹੀਂ ਕਿ ਨਹੀਂ ਜੀ ਕੌਣ ਮਾਰ ਗਿਆ, ਭੱਜ ਗਿਆ, ਕਿਸੇ ਨੂੰ ਕੋਈ ਟਿੱਪਰ ਫੜ ਲਿਆ, ਤਿੰਨ ਵਿਅਕਤੀ, ਦੋ ਜਿਹੜੇ ਤਿੰਨ ਗ੍ਰਿਫਤਾਰ ਕਰ ਲਏ। ਉਹਦੇ 'ਚ ਇੱਕ ਜਿਹੜਾ ਮੁੱਖ ਤੌਰ ਤੇ ਜਿਹੜਾ ਟਿੱਪਰ ਨੂੰ ਚਲਾ ਰਿਹਾ ਸੀ, ਜਿਹੜਾ ਭੱਜਿਆ, ਹੁਣ ਗ੍ਰਿਫਤਾਰੀ ਦੀ ਗੱਲ ਉਹਦੀ ਹੋ ਰਹੀ ਹੈ। ਜਿਹੜਾ ਪੇਚ ਉੱਥੇ ਫਸਿਆ ਕਿ ਉਹਦੀ ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ?
ਹੂੰ
ਕੀ ਉਹਨੂੰ ਸਰਕਾਰ ਦੀ ਸ਼ਹਿ ਆ? ਕੀ ਉਹਨੂੰ ਕੋਈ ਰਾਜਨੀਤਿਕ ਸ਼ਹਿ ਆ? ਹੁਣ ਉਹਦੇ 'ਚ ਤਿੰਨ ਚਾਰ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ, ਤੇ ਉਹਦੇ 'ਚ ਕੁਝ ਲੋਕ ਕਹਿ ਰਹੇ ਨੇ ਵੀ ਇੱਕ ਵਿਧਾਇਕ ਦੇ ਵੀ ਨਜ਼ਦੀਕੀ ਹੈ, ਕੋਈ ਇਹ ਗੱਲ ਕਹਿ ਰਿਹਾ ਕਿ ਸਾਬਕਾ ਵਿਧਾਇਕ ਦੇ ਨਜ਼ਦੀਕੀ ਹੈ।
ਹੂੰ
ਸਾਬਕਾ ਵਾਲਾ ਤਾਂ ਜਿਹੜੇ ਉੱਥੋਂ ਦੇ ਚੇਤਨ ਸਿੰਘ ਜੌੜਾ ਮਾਜਰਾ MLA, ਉਹਨਾਂ ਨੇ ਕਿਹਾ ਕਿ ਮੇਰਾ ਕੋਈ ਰੋਲ ਨਹੀਂ, ਉਹ ਤਾਂ ਜਿਹੜੇ ਸਾਬਕਾ ਵਿਧਾਇਕ ਕਾਕਾ ਰਜਿੰਦਰ ਸਿੰਘ ਦੇ ਨੇੜੇ ਆ, ਠੀਕ ਹੈ, ਅਸੀਂ ਉਹਨੂੰ ਬਿਲਕੁਲ ਨਹੀਂ ਬਖਸ਼ਾਂਗੇ।
ਹੂੰ ਹੂੰ
ਪਰ ਅੱਜ ਜਦੋਂ ਸੀਐਮ ਆਏ ਸੀ, ਉੱਥੇ ਚੇਤਨ ਸਿੰਘ ਜੌੜਾ ਮਾਜਰਾ ਗੈਰ ਹਾਜ਼ਰ ਸੀ ਤੇ ਕਾਕਾ ਰਜਿੰਦਰ ਸਿੰਘ ਉੱਥੇ ਹਾਜ਼ਰ ਸੀ।
ਹਾਂ ਬਿਲਕੁਲ। ਹਾਂ ਬਿਲਕੁਲ।
ਠੀਕ, ਕਾਕਾ ਰਜਿੰਦਰ ਸਿੰਘ ਦੀ ਪੂਰੀ ਟੀਮ ਹਾਜ਼ਰ ਸੀ। ਤਾਂ ਇਹ ਵੀ ਪਤਾ ਲੱਗ ਰਿਹਾ ਕਿ ਮੁੱਖ ਮੰਤਰੀ ਨੂੰ ਸਾਰੀ ਅੰਦਰੂਨੀ ਜਾਣਕਾਰੀ ਸੀ ਤਾਂ ਪਹਿਲਾਂ ਹੀ, ਪਰ ਅੱਜ ਜ਼ਿਲ੍ਹਾ ਪ੍ਰਸ਼ਾਸਨ ਨੇ ਉਹਨਾਂ ਨੂੰ ਇਹ ਸਾਰੀ ਜਾਣਕਾਰੀ ਦੇ ਦਿੱਤੀ ਹੈ ਕਿ ਹੈ ਕੀ ਘਟਨਾ ਵਾਪਰੀ, ਕਿਵੇਂ, ਇਹਦੇ ਪਿੱਛੇ ਕੌਣ ਹੈ, ਇਹਦੇ ਜ਼ਿੰਮੇਵਾਰ ਕੌਣ ਹੈ।
ਹੂੰ ਬਿਲਕੁਲ ਇਹਦੇ
ਔਰ ਮੁੱਖ ਮੰਤਰੀ ਪੰਜਾਬ ਨੇ ਸਭ ਤੋਂ ਵੱਡੀ ਗੱਲ ਇਹ ਕਹੀ ਹੈ ਕਿ ਚਾਹੇ ਸਾਡਾ ਵਿਧਾਇਕ ਹੋਵੇ ਤੇ ਚਾਹੇ ਸਾਡਾ ਕੋਈ ਆਗੂ ਹੋਵੇ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ।
ਹਾਂ ਬਿਲਕੁਲ।
ਉਹ ਅੱਧੇ ਕੁ ਮਿੰਟ ਦੀ ਆਪਾਂ ਦਰਸ਼ਕਾਂ ਨੂੰ ਜ਼ਰੂਰ ਸੁਣਾਉਂਦੇ ਕਿ ਮੁੱਖ ਮੰਤਰੀ ਪੰਜਾਬ ਨੇ ਕਿਹਾ ਕੀ ਹੈ।
ਟਿੱਪਰ ਮਾਲਕਾਂ ਨਾਲ ਕੋਈ ਵਿਧਾਇਕਾਂ ਦਾ ਵੀ ਰੋਲ ਰਿਹਾ ਜੀ ਟਿੱਪਰਾਂ ਦੇ ਨਾਲ?
ਜਿਹਦਾ ਜਿਹਦਾ ਵੀ ਹੋਇਆ ਹੱਥ, ਚਾਹੇ ਉਹ ਸਾਡਾ ਪਾਰਟੀ ਦਾ ਕੋਈ ਵਿਧਾਇਕ ਹੈ, ਚਾਹੇ ਕੋਈ ਸਾਡੀ ਪਾਰਟੀ ਦਾ ਅਹੁਦੇਦਾਰ ਹੈ, ਕੋਈ ਨਹੀਂ ਬਖਸ਼ਿਆ ਜਾਊਗਾ। ਜਿਹਨੇ ਜੇ ਕੋਈ ਟਿੱਪਰਾਂ ਵਾਲੇ ਮਾਮਲੇ 'ਚ ਜਾਂ ਕਿਸੇ ਨੇ ਕੋਈ ਕਿਸੇ ਦੀ ਫੇਵਰ ਕੀਤੀ ਹੋਵੇ ਜਾਂ ਪ੍ਰਸ਼ਾਸਨ ਨੂੰ ਇੰਟਰਫੇਅਰ ਕੀਤਾ ਹੋਵੇ ਕਿ ਪਰਚਾ ਨਹੀਂ ਕਰਨਾ ਜਾਂ ਐਫ ਆਈ ਆਰ ਵੀਕ ਕਰਨੀ ਹੈ ਫਲਾਣਾ ਤੇ, ਕੋਈ ਨਹੀਂ ਬਖਸ਼ਿਆ ਜਾਊਗਾ।
ਦੇਖੋ, ਮੁੱਖ ਮੰਤਰੀ ਪੰਜਾਬ ਨੇ ਜਿਹੜੀ ਇੱਕ ਆਪਾਂ ਕਲਿੱਪ ਸੁਣਾਈ ਹੈ, ਉਹਦੇ 'ਚ ਸਵਾਲ ਦਾ ਜਵਾਬ ਉਹਨਾਂ ਨੇ ਦਿੱਤਾ ਕਿ ਸਾਡਾ ਵਿਧਾਇਕ, ਸਾਡਾ ਆਗੂ ਚਾਹੇ ਕੋਈ ਵੀ ਹੋਵੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।
ਹੂੰ
ਹੁਣ ਜਿਹੜੇ ਕਾਕਾ ਰਜਿੰਦਰ ਸਿੰਘ ਹੈ, ਕਾਕਾ ਰਜਿੰਦਰ ਸਿੰਘ ਇਹ ਗੱਲ ਕਹਿ ਰਹੇ ਹੈ ਜੋ ਉਹਨਾਂ ਨੇ ਆਮ ਲੋਕਾਂ ਨੂੰ ਉੱਥੇ ਦੱਸੀ ਹੈ, ਜਾਂ ਉਹ ਕਹਿੰਦੇ ਵੀ ਜਦੋਂ ਇਹ ਹਾਦਸਾ ਹੋਇਆ ਨੇੜੇ, ਦੇਖੋ ਹਾਦਸਾ ਹਾਈਵੇ ਦੇ ਉੱਪਰ ਹੋਇਆ, ਔਨ ਰੋਡ ਤੇ, ਆਲੇ ਦੁਆਲੇ ਖੇਤਾਂ ਦੇ ਵਿੱਚ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਵੀ ਝੋਨੇ ਦੇ ਲੱਗਣ ਦਾ ਸੀਜ਼ਨ ਦਾ ਟਾਈਮ ਹੈ, ਤੇ ਜਦੋਂ ਹਾਦਸਾ ਹੋਇਆ ਉਸ ਟਾਈਮ ਕੁਝ ਖੇਤਾਂ ਦੇ ਵਿੱਚ ਜਿਹੜੀ ਕਣਕ ਕਟਾਈ ਹੋ ਰਹੀ ਸੀ ਤੇ ਕੁਝ ਖੇਤਾਂ ਕੋਈ ਤੂੜੀ ਬਣਾ ਰਿਹਾ ਸੀ, ਕੋਈ ਕਿੱਦਾਂ ਦੇ, ਮਤਲਬ ਲੋਕ ਖੇਤਾਂ ਦੇ ਵਿੱਚ ਸੀ ਮੈਕਸੀਮਮ।
ਹੂੰ ਬਿਲਕੁਲ ਬਿਲਕੁਲ।
ਜਦੋਂ ਹਾਦਸਾ ਹੋਇਆ ਉਹ ਕਹਿੰਦੇ ਵੀ ਮੇਰੇ ਕੁਝ ਜਿਹੜੇ ਜਾਣ ਪਹਿਚਾਣ ਦੇ ਲੋਕਾਂ ਨੇ, ਪ੍ਰਤੱਖਦਰਸ਼ੀਆਂ ਨੇ ਗੱਲ ਦੇਖੀ ਹੈ ਕਿ ਦੋ ਲੋਕ ਉਸ ਟਿੱਪਰ ਦੇ ਵਿੱਚੋਂ ਨਿਕਲ ਕੇ ਨਹਿਰ ਵੱਲ ਭੱਜ ਰਹੇ ਆ।
ਅੱਛਾ।
ਠੀਕ, ਤੇ ਬਾਅਦ 'ਚ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਵਿਅਕਤੀ ਭੰਗੌੜਾ ਹੈ
ਹੂੰ
ਅੱਜ ਜਿਹੜਾ ਦੱਸਿਆ ਜਾ ਰਿਹਾ ਕੇਸ ਦੇ ਵਿੱਚ ਨਾਮਜ਼ਦ ਹੈ, ਤਾਂ ਉਹ ਕਹਿੰਦੇ ਵੀ ਜਿਹੜਾ ਵਿਅਕਤੀ ਚਲਾ ਰਿਹਾ ਸੀ ਉਹਨੂੰ ਪਾਇਆ ਹੀ ਨਹੀਂ, ਤੇ ਜਿਹੜੇ ਨੂੰ ਪਾਇਆ ਉਹ ਕਹਿੰਦੇ ਉਹਦੀ ਉਮਰ ਉੱਨੀ ਸਾਲ ਆ, ਇਹ ਸੀਐਮ ਪੰਜਾਬ ਵੀ ਕਹਿ ਗਏ।
ਹੂੰ
ਤੇ ਇੱਕ ਉੱਨੀ ਸਾਲ ਦਾ ਨੌਜਵਾਨ ਜਿਹਦੇ ਕੋਲ ਹੈਵੀ ਲਾਇਸੈਂਸ ਨਹੀਂ, ਜਦੋਂ ਕਿ ਟਿੱਪਰ ਚਲਾਉਣ ਦੇ ਲਈ ਹੈਵੀ ਲਾਇਸੈਂਸ ਦੀ ਲੋੜ ਹੈ, ਤੇ ਉਹ ਇੱਕ ਆਮ ਜਿਹੜਾ ਲਰਨਿੰਗ ਲਾਇਸੈਂਸ ਤੇ ਟਿੱਪਰ ਚਲਾ ਰਿਹਾ, ਠੀਕ ਹੈ, ਤੇ ਉਹ ਉਹ ਵੀ ਭਗੌੜਾ ਹੈ, ਉਹਨੂੰ ਵੀ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ।
ਹਾਂ, ਕੀ ਟਿੱਪਰ ਚਲਾ ਸਕਦਾ? ਹੂੰ ਹੈ ਵੀ ਲੈ। ਹੂੰ ਹੂੰ
ਫਿਰ ਮੁੱਖ ਮੰਤਰੀ ਪੰਜਾਬ ਨੇ ਇਹ ਗੱਲ ਕਹੀ ਹੈ ਕਿ ਐਫ ਆਈ ਆਰ ਦੇ ਕਰਨ ਦੇ ਸਮੇਂ ਜੇਕਰ ਕਿਸੇ ਨੇ ਕੋਈ ਆਨਾਕਾਨੀ ਕੀਤੀ ਹੈ, ਐਫ ਆਈ ਆਰ ਦੇ ਵਿੱਚ ਕੋਈ ਲੂਪ ਹੋਲ ਛੱਡਿਆ, ਉਸ ਪੁਲਿਸ ਅਧਿਕਾਰੀ ਨੂੰ ਬਖਸ਼ਿਆ ਨਹੀਂ ਗਿਆ।
ਹੂੰ
ਮਰਜਾ ਮੁੱਖ ਮੰਤਰੀ ਆਪਾਂ ਥੋੜ੍ਹਾ ਜਿਹਾ ਜਿਹੜਾ ਉਹਨੇ ਕਿਹਾ ਤਾਂ ਉਹ ਜ਼ਰੂਰ ਦਰਸ਼ਕਾਂ ਨੂੰ ਸੁਣਾ ਦਿੰਦੇ ਆ ਕਿ ਇਸ ਬਾਰੇ ਉਹ ਕੀ ਕਹਿੰਦੇ ਨੇ।
ਕੁਝ ਪਰਿਵਾਰਾਂ ਵੱਲੋਂ ਅੱਜ ਮੈਂ ਡਿਟੇਲ ਨਾਲ ਗੱਲ ਕੀਤੀ, ਕੁਝ ਇਨਸਾਫ ਦੀ ਮੰਗ ਹੈ। ਦੇਖੋ, ਬੱਚਿਆਂ ਨੂੰ ਤਾਂ ਵਾਪਸ ਲਿਆ ਨਹੀਂ ਸਕਦੇ, ਪਰ ਇਹ ਹੈ ਕਿ ਉਹਨਾਂ ਦੇ ਨਾਲ ਖੜੀਏ, ਉਹਨਾਂ ਦੇ ਹੰਝੂ ਪੂੰਝੀਏ, ਹੌਸਲਾ ਦਈਏ। ਸਿਆਣੇ ਕਹਿੰਦੇ ਆ ਕਿ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ। ਸੋ ਮੈਂ ਅੱਜ ਇੱਕ ਦੁੱਖ ਵੰਡਣ ਲਈ ਇੱਥੇ ਪਹੁੰਚਿਆ ਔਰ ਜੋ ਇਹਨਾਂ ਨੇ ਮੰਗਾਂ ਕੀਤੀਆਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰੋਪਰ ਤਰੀਕੇ ਨਾਲ ਐਫ ਆਈ ਆਰ ਨਹੀਂ ਕੀਤੀ, ਉਹਦਾ ਵੀ ਮੌਕੇ ਤੇ ਆਰਡਰ ਦਿੱਤਾ ਗਿਆ ਤੇ ਜਿਹੜੇ ਪੁਲਿਸ ਅਧਿਕਾਰੀ ਜ਼ਿੰਮੇਵਾਰ ਨੇ ਉਸ ਡਿਲੇ ਦੇ ਵਿੱਚ, ਉਹਨਾਂ ਨੂੰ ਲਾਈਨ ਹਾਜ਼ਰ ਜਾਂ ਬਦਲੀ ਉਹਨਾਂ ਦੀ ਕੀਤੀ ਜਾਊਗੀ ਤੇ ਪਰਿਵਾਰਾਂ ਨੂੰ ਦੁਬਾਰਾ ਕੋਈ ਇਸ ਤਰ੍ਹਾਂ ਦੀ ਬਦਲਾਖੋਰੀ ਜਾਂ ਕੋਈ ਕਿ ਤੁਸੀਂ ਸਾਡੇ ਤੇ ਐਂ ਕਰਾਤਾ, ਉਹ ਕਰਾਤਾ, ਉਸ ਕਿਸਮ ਦਾ ਕੋਈ ਬਿਲਕੁਲ ਜਿਹੜੇ ਕਲੀਅਰ ਸਪਸ਼ਟ ਆਰਡਰ ਦਿੱਤੇ ਗਏ ਨੇ। ਤੇ ਜਿਹੜੇ ਟਿੱਪਰ ਵਾਲੇ ਸੀਗੇ, ਅਸਲ 'ਚ ਇੱਕ ਟਿੱਪਰ ਨਹੀਂ ਹੈਗਾ, ਉਹ ਕਈ ਸੌ ਟਿੱਪਰ ਨੇ ਜਿਹੜੇ ਸਮਾਣੇ ਵਿੱਚ ਦੀ ਲੰਘਦੇ ਨੇ। ਤੇ ਮੈਨੂੰ ਦੱਸਿਆ ਇਹਨਾਂ ਨੇ ਸਾਰਾ, ਉਹਦੇ ਜਿੰਨੇ ਮਾਲਕ ਨੇ, ਇਲੀਗਲ ਜਿਹੜੇ ਟਿੱਪਰ ਚੱਲਦੇ ਨੇ, ਓਵਰਲੋਡਡ ਚੱਲਦੇ ਨੇ, ਉਹਨਾਂ ਨੂੰ ਵੀ ਜਿਹੜਾ ਈਵਨ ਜਿਹੜਾ ਇਹ ਟਿੱਪਰ ਮਾਲਕ ਸੀਗਾ, ਉੱਨੀ ਸਾਲ ਦਾ ਜਵਾਕ ਸੀਗਾ ਜਿਹਦੇ ਕੋਲ ਲਰਨਿੰਗ ਲਾਇਸੈਂਸ ਸੀ, ਜਦਕਿ ਟਿੱਪਰ ਵਾਸਤੇ ਹੈਵੀ ਦਾ ਲਾਇਸੈਂਸ ਚਾਹੀਦਾ। ਕਿਹਨੇ ਇਹ ਗਲਤੀ ਕੀਤੀ ਜਾਂ ਕਿਵੇਂ ਕਿਹਦੇ ਨਾਲ ਮਿਲੀ ਭੁਗਤ ਹੈ, ਕੋਈ ਬਖਸ਼ਿਆ ਨਹੀਂ ਜਾਏਗਾ। ਉਹਨੂੰ ਵੀ ਗ੍ਰਿਫਤਾਰ ਕਰਨ ਦੇ ਆਰਡਰ ਦੇ ਦਿੱਤੇ ਗਏ ਨੇ। ਤੇ ਚਿਲਡਰਨ ਮੈਮੋਰੀਅਲ ਪਾਰਕ ਇੱਕ ਜਿਹੜਾ ਇੱਥੇ ਉਹਨਾਂ ਬੱਚਿਆਂ ਦੀ ਯਾਦ 'ਚ, ਤੇ ਇਸ ਸੜਕ ਨੂੰ ਸੜਕ ਕਿਉਂਕਿ ਮੇਰੇ ਖੁਦ ਮੇਰੇ ਪਿਤਾ ਜੀ ਭਾਨਰਾ ਸਕੂਲ 'ਚ ਪੜ੍ਹਾਉਂਦੇ ਸੀ, ਪਸਿਆਣੇ ਤੋਂ ਇੱਧਰ ਭਾਨਰਾ ਭਾਨਰਾ ਤੋਂ ਜਦੋਂ ਆ ਰਹੇ ਸੀ ਛੁੱਟੀ ਤੋਂ ਬਾਅਦ, ਤਾਂ ਉਹ ਸੜਕ ਕ੍ਰਾਸ ਕਰਕੇ ਦੂਜੇ ਪਾਸੇ ਜਾਣਾ ਸੀਗਾ, ਤਾਂ ਉਹ ਟਰੈਕਟਰ ਨਾਲ ਐਕਸੀਡੈਂਟ ਹੋ ਗਿਆ ਸੀ, ਤਾਂ ਉਹਨਾਂ ਦੀ ਰੀੜ੍ਹ ਦੀ ਹੱਡੀ ਦਾ ਜਿਹੜੇ ਦੋ ਮਣਕੇ ਟੁੱਟ ਗਏ ਸੀ ਤੇ ਉਹਨਾਂ ਦੀਆਂ ਲੱਤਾਂ ਚੱਲਣੋਂ ਹਟ ਗਈਆਂ ਸੀ।
ਜੀ। ਹੂੰ ਹੂੰ
ਬਾਅਦ ਦੇ ਵਿੱਚ ਇਲਾਜ ਤਾਂ ਕਰਵਾ ਲਿਆ, ਪਰ ਫਿਰ ਵੀ ਉਸ ਸੱਟ ਚੋਂ ਉੱਭਰਨਾ ਬਹੁਤ ਔਖਾ ਹੁੰਦਾ ਸੀ। ਮੈਂ ਖੁਦ ਇਸ ਸੜਕ ਤੇ ਜਦੋਂ ਲੰਘਦਾ, ਮੈਨੂੰ ਆਪ ਨੂੰ ਵੀ ਇਸ ਗੱਲ ਦਾ ਤੇ ਇਹਨੂੰ ਫੋਰ ਲੇਨ ਬਣਾਉਣ ਦਾ ਜਿਹੜਾ ਪ੍ਰੋਜੈਕਟ ਹੈ, ਡੀਸੀ ਸਾਹਿਬਾਂ ਨੂੰ ਕਹਿਤਾ ਕਿ ਸਾਰਾ ਇਹਦਾ ਬਣਾ ਕੇ ਜਿਹੜਾ ਸਰਵੇ ਵਗੈਰਾ, ਪੈਸੇ ਦੀ ਕੋਈ ਕਮੀ ਨਹੀਂ, ਪਾਤੜਾਂ ਤੱਕ ਤੇ ਪਸਿਆਣੇ।
ਫੋਰ ਲਾਈਨ ਸਰ। ਜੀ ਜੀ ਜੀ।
ਤੇ ਹਸਪਤਾਲ ਜਿਹੜਾ ਅਪਗ੍ਰੇਡ ਕਰ ਰਹੇ ਹਾਂ ਇੱਥੋਂ ਦਾ, ਜੇ ਹਸਪਤਾਲ ਅਪਗ੍ਰੇਡ ਹੁੰਦਾ ਸ਼ਾਇਦ ਕੁਝ ਬੱਚਿਆਂ ਦੀ ਜਾਨਾਂ ਬਚ ਵੀ ਸਕਦੀਆਂ। ਬਿਲਕੁਲ, ਹੈ ਨਾ। ਤੇਰਾਂ ਤਰੀਕ ਨੂੰ ਅਸੀਂ ਕੁਝ ਐਂਬੂਲੈਂਸਸ ਦੇਣੀਆਂ ਨੇ, ਉਹਦੇ ਚੋਂ ਸੱਤ ਐਂਬੂਲੈਂਸ ਜਿਹੜੀਆਂ ਨਾ ਸੱਤ ਬੱਚਿਆਂ ਦੇ ਯਾਦ ਦੇ ਵਿੱਚ ਉਹ ਸਮਾਣਾ ਦੇ ਇਲਾਕੇ ਨੂੰ ਦੇ ਰਹੇ ਹਾਂ। ਚਿਲਡਰਨ ਮੈਮੋ ਉਹਨਾਂ ਤੇ ਚਿਲਡਰਨ ਮੈਮੋਰੀਅਲ ਐਂਬੂਲੈਂਸ। ਤੇ ਅੱਗੇ ਇੱਕ ਇਹਨਾਂ ਨੇ ਜਿਹੜਾ ਮਾਈਨਿੰਗ ਦੀ ਤਾਂ ਜੁਡੀਸ਼ੀਅਲ ਇਨਕੁਆਇਰੀ ਕਰਾਂਗੇ ਕਰਾਂਗੇ ਜੀ, ਪਰ ਇੱਕ ਪਰਿਵਾਰਾਂ ਨਾਲ ਵੀ ਗੱਲ ਹੋਈ ਹੈ, ਚਿਲਡਰਨ ਮੈਮੋਰੀਅਲ ਟਰਸਟ ਬਣਾਉਣਗੇ ਤਾਂ ਕਿ ਚਲੋ ਆਪਣੇ ਬੱਚੇ ਚਲੇ ਗਏ, ਹੋਰਾਂ ਦੇ ਬੱਚੇ ਪੜ੍ਹਾਈ ਪੱਖੋਂ ਨਾ ਰਹਿਣ ਜਾਂ ਕੋਈ ਸਕੂਲ ਦੇ ਵਿੱਚ ਪਹੁੰਚਣ ਦਾ ਸਾਧਨ ਨਾ ਹੋਵੇ, ਇਸ ਪੱਖੋਂ ਪੜ੍ਹਾਈ ਪੱਖੋਂ ਰਹਿ ਜਾਣ ਕਿ ਮੈਂ ਪੜ੍ਹ ਨਹੀਂ ਸਕਿਆ, ਮੈਨੂੰ ਜਿਹੜਾ ਬੱਸ ਨਹੀਂ ਮਿਲੀ। ਤੇ ਸਮਾਣੇ ਦੇ ਸਕੂਲ ਨੂੰ ਆਲਰੇਡੀ ਸਰਕਾਰੀ ਸਕੂਲ ਨੂੰ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ ਤੇ ਉੱਥੇ ਪੰਦਰਾਂ ਵੀਹ ਬੱਸਾਂ ਤਾਂ ਵੈਸੇ ਵੀ ਮਿਲਣਗੀਆਂ, ਪਰ ਜਿਹੜਾ ਇਹ ਟਰਸਟ ਬਣਾਉਣਗੇ ਚਿਲਡਰਨ ਮੈਮੋਰੀਅਲ, ਉਹਦੇ ਵਿੱਚ ਵੀ ਸਰਕਾਰ ਆਪਣੀ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਉਹ ਗੱਲਬਾਤ ਸੁਣੀ ਹੈ ਕਿ ਪਰਿਵਾਰ ਦੇ ਨਾਲ ਜਦੋਂ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਤਾਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੇ ਕਿਹਾ ਕਿ ਸਾਡਾ ਵਿਧਾਇਕ ਕਿਉਂ ਨਾ ਹੋਵੇ, ਕੋਈ ਵੀ ਜਿਹੜਾ ਬਖਸ਼ਿਆ ਨਹੀਂ ਜਾਵੇਗਾ ਤੇ ਪਰਿਵਾਰ ਨੂੰ ਜਿਹੜਾ ਇਨਸਾਫ ਜਿਹੜਾ ਜ਼ਰੂਰ ਦਿਵਾਇਆ ਜਾਵੇਗਾ। ਰੁਪਾਣਾ ਜੀ, ਗੱਲ ਕੀਤੀ ਜਾਵੇ ਕਿਉਂਕਿ ਅੱਜ ਧਰਨਾ ਪ੍ਰਦਰਸ਼ਨ ਸੀ ਤਾਂ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਤੇ ਨਾ ਕਿਤੇ ਉਸ ਸਥਿਤੀ ਨੂੰ ਕੰਟਰੋਲ ਕਰਨ ਵਾਸਤੇ ਆਉਣਾ ਪਿਆ, ਕਿ ਹੁਣ ਧਰਨਾ ਪ੍ਰਦਰਸ਼ਨ ਚੱਕ ਲਿਆ ਗਿਆ ਜਾਂ ਫਿਰ ਪਰਿਵਾਰ ਨੂੰ ਅੱਗੇ ਕੀ ਕਹਿ ਰਿਹਾ?
ਦੇਖੋ ਅਮਰ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਧਰਨਾ ਅੱਜ ਨਹੀਂ ਸੀ, ਮਤਲਬ ਆਪਾਂ ਜੇ ਅੱਜ ਸੀ ਇਹ ਨਹੀਂ ਕਹੀ ਕਿ ਅੱਜ ਹੀ ਦਿੱਤਾ ਗਿਆ।
ਹੂੰ ਹੂੰ
ਉਹਨਾਂ ਦਾ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਕਾਫੀ ਦਿਨਾਂ ਤੋਂ ਜਾਰੀ ਹੈ।
ਅਲ ਦਿਨਾਂ ਤੋਂ ਚੱਲ ਰਿਹਾ,
ਅੱਜ ਉਹਨਾਂ ਨੇ ਪਟਿਆਲਾ ਤੋਂ ਸਮਾਣਾ ਜਿਹੜਾ ਹਾਈਵੇ ਆ ਮੇਨ, ਉਹ ਰੋਡ ਜਾਮ ਕੀਤਾ ਸੀ।
ਉਹ ਰੋਡ ਜਾਮ ਕਰਨਾ। ਹੂੰ
ਤੁਹਾਡੇ ਯਾਦ ਹੋਣਾ ਕਿ ਕੱਲ ਜਦੋਂ ਪਰਿਵਾਰ ਨੂੰ ਮਨਾਉਣ ਦੇ ਲਈ, ਦੇਖੋ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਕਈ ਵਾਰੀ ਨਾ ਜਦੋਂ ਕੋਈ ਵੀ ਧਰਨਾਕਾਰੀ ਹੋਵੇ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮੁਲਾਜ਼ਮ ਹੈ, ਜਾਂ ਖਾਸ ਕਰਕੇ ਇਹੋ ਜਿਹੇ ਮਾਮਲੇ ਦੇ ਵਿੱਚ ਦੇਖੋ ਇੱਕ ਤਾਂ ਧਰਨਾ ਹੁੰਦਾ ਧੱਕੇ ਨਾਲ ਹਟਾਉਣਾ।
ਹੂੰ
ਇਹ ਮਾਹੌਲ ਇੱਕ ਇੰਨਾ ਕੁ ਗਮਗੀਨ ਹੈ ਕਿ ਇਸ ਪ੍ਰਦਰਸ਼ਨ ਨੂੰ, ਇਸ ਧਰਨੇ ਨੂੰ, ਇਸ ਰੋਸ ਪ੍ਰਦਰਸ਼ਨ ਨੂੰ, ਜਾਂ ਇਹ ਜਿਹੜੇ ਧਰਨਾਕਾਰੀ ਨਹੀਂ ਕਹਿ ਸਕਦੇ ਇਹਨਾਂ ਨੂੰ, ਇਹ ਤਾਂ ਇਨਸਾਫ ਦੀ ਮੰਗ ਕਰ ਰਹੇ ਆ।
ਹੂੰ
ਉਹਨਾਂ ਸੱਤ ਬੱਚਿਆਂ ਦੇ ਪਰਿਵਾਰ ਹੈ, ਉਹਨਾਂ ਦੇ ਮਾਤਾ ਪਿਤਾ ਨੇ ਤੇ ਸਮਾਣਾ ਸ਼ਹਿਰ ਵਾਸੀ ਉਹਨਾਂ ਦੇ ਨਾਲ, ਇਹਨਾਂ ਨੂੰ ਤੁਸੀਂ ਧੱਕੇ ਨਾਲ ਨਹੀਂ ਹਟਾ ਸਕਦੇ ਸੀ, ਇਹਨਾਂ ਨੂੰ ਜ਼ਬਰਦਸਤੀ ਨਹੀਂ ਹਟਾ ਸਕਦੇ ਸੀ, ਇਹਨਾਂ ਦੇ ਉੱਪਰ ਤੁਸੀਂ ਸਖਤਾਈ ਨਹੀਂ ਕਰ ਸਕਦੇ ਸੀ।
ਹੂੰ
ਸਭ ਤੋਂ ਪਹਿਲਾਂ ਕੱਲ ਡੀਸੀ ਪਟਿਆਲਾ ਗਏ, ਉੱਥੇ ਉੱਥੇ ਉਹਨਾਂ ਕੋਲ ਸਮਾਣੇ, ਤੇ MLA ਸਮਾਣਾ ਵੀ ਗਏ, ਚੇਤਨ ਸਿੰਘ ਜੌੜਾ ਮਾਜਰਾ।
ਹੂੰ ਬੇਤੀ ਯਾਦਵ। ਹੂੰ
ਉਸ ਸਮੇਂ ਡੀਸੀ ਪਟਿਆਲਾ ਤੋਂ ਇੰਨੇ ਕੁ ਖਫਾ ਹੋਏ ਉਹ ਸਮਾਣਾ ਵਾਸੀ, ਉਹਨਾਂ ਦੇ ਪਰਿਵਾਰਕ ਮੈਂਬਰ ਬੱਚਿਆਂ ਦੇ, ਤੁਹਾਡੇ ਯਾਦ ਹੋਣਾ ਉਹਨਾਂ ਨੇ ਇੱਥੋਂ ਤੱਕ ਕਹਿਤਾ ਕਿ ਅਸੀਂ ਡੀਸੀ ਮੈਡਮ ਤੁਸੀਂ ਆਓ, ਅਸੀਂ ਤੁਹਾਡੀ ਆਰਤੀ ਉਤਾਰਦੇ ਹਾਂ।
ਉਹ ਵੀਡੀਓ ਵੀ ਸਾਹਮਣੇ ਆਈ ਹੈ।
ਦੇਖੋ ਬਿਲਕੁਲ ਉਹ ਵੀਡੀਓ ਕਲਿੱਪ ਵੀ ਆਪਾਂ ਦਰਸ਼ਕਾਂ ਨੂੰ ਜ਼ਰੂਰ ਦਿਖਾਉਂਦੇ ਹਾਂ ਕਿ ਜਦੋਂ ਇੱਕ ਜ਼ਿਲ੍ਹਾ ਅਧਿਕਾਰੀ, ਡੀਸੀ ਲੈਵਲ ਦਾ ਇੱਕ ਆਈਏਐਸ ਅਧਿਕਾਰੀ ਜਦੋਂ ਕਿਸੇ ਧਰਨੇ 'ਚ ਪਹੁੰਚੇ ਤੇ ਅੱਗੋਂ ਉਹਨਾਂ ਨੂੰ ਇਹੋ ਜਿਹਾ ਕੁਝ ਸੁਣਨ ਨੂੰ ਮਿਲੇ ਤਾਂ ਲੋਕਾਂ ਦੇ ਵਿੱਚ ਕਿੰਨੀ ਕਿਰਕਰੀ ਹੁੰਦੀ ਹੈ, ਉਹ ਉਸ ਅਧਿਕਾਰੀ ਨੂੰ ਪਤਾ ਹੈ। ਠੀਕ ਹੈ, ਬੇਸ਼ੱਕ ਉਹਨਾਂ ਨੇ ਉੱਥੇ ਜੋ ਮਰਜ਼ੀ ਜਵਾਬ ਦਿੱਤਾ, ਉਸ ਤੋਂ ਬੈਠ ਕੇ ਗੱਲਬਾਤ ਵੀ ਹੋਈ, ਪਰ ਡੀਸੀ ਪਟਿਆਲਾ ਤੋਂ ਸੈਟੀਸਫਾਈ ਉਹ ਨਹੀਂ ਹੋਏ। ਤਾਂ ਉਹ ਮਰਜ਼ੀ ਇੱਕ ਵਾਰ ਝਲਕ ਜ਼ਰੂਰ ਦਿਖਾ ਦਿੰਦੇ ਆਪਾਂ ਦਰਸ਼ਕਾਂ ਨੂੰ ਕਿ ਉੱਥੇ ਹੋਇਆ ਕੀ ਹੈ।
ਆਰਤੀ ਜਾ ਸਾਦੀ ਨਹੀਂ, ਉਸ ਦਿਨ ਦੀ ਕਿੱਥੇ ਸੀ? ਇੱਕ ਮਹੀਨੇ ਦੀ ਬੇਟਾ, ਹਾਂ, ਇੱਕ ਮਹੀਨੇ ਦੀ ਹਾਰ ਪਾਵਾਂਗੇ, ਆਰਤੀ ਤਾਰਾਂਗੇ। ਨਹੀਂ, ਹਾਰ ਪਾ ਲਈਏ ਸੀ। ਹਾਂ, ਫੜੋ, ਬਹੁਤ ਟਾਈਮ ਪਿੱਛੇ ਆ, ਫੜਿਓ ਬੇਟਾ ਪਲੀਜ਼। ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੀ? ਆਪ ਸੋਚੋ, ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ। ਬੱਚਿਆਂ ਵਾਲੇ ਹੋ, ਬੱਚੇ ਵਾਲੇ ਆ ਨਾ ਸਾਰੇ ਹੈਗੇ ਆ ਨਾ ਬੱਚੇ, ਬਸ ਫਿਰ। ਹਾਂ, ਮੈਂ ਉਹੀ ਕਹਿੰਦੇ ਆ। ਨਹੀਂ ਨਹੀਂ, ਬੈਠ ਕੇ ਬੈਠ ਇੱਕ ਮਿੰਟ ਆ, ਫੜੋ। ਨਹੀਂ ਬੇਟਾ, ਬੇਟਾ, ਹਾਂ ਹਾਂ,
ਚਲੋ ਆ ਫੜਾਓ ਫੜਾਓ। ਆ ਪਿੱਛੇ ਕਰੋ ਇਹਨੂੰ, ਆ ਫੜਾਓ।
ਇੱਕ ਮਹੀਨਾ
ਇੱਕ ਮਿੰਟ ਚਾਚੀ, ਚਾਚੀ, ਇੱਕ ਮਿੰਟ, ਬਹਿ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ। ਉਹ ਬੇਟਾ, ਬੈਠ ਕੇ ਗੱਲ ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ। ਮੈਡਮ ਆਈ ਆ, ਡੀਸੀ ਸਾਹਿਬ ਆਵਾ, ਬਹਿ ਕੇ ਗੱਲ ਕਰਦੇ ਆ ਇਹਨਾਂ ਨਾਲ ਸਾਰੀ। ਪਿੱਛੇ ਹਟੋ।
ਡੀਸੀ ਸਾਹਿਬ ਦਾ ਦਿਲ ਨਹੀਂ ਸੀ ਨਾ ਸੀਨੇ 'ਚ।
ਕੋਈ ਇੱਕ ਮਿੰਟ, ਕੋਈ ਨਹੀਂ, ਮੈਂ ਕਰਾ ਰਿਹਾ, ਕਰਾ ਰਿਹਾ।
ਸਾਡੇ ਘਰ ਉੱਜੜ ਗਏ।
ਬੇਟਾ ਬੈਠੋ, ਬੇਟਾ ਬੈਠੋ ਪਲੀਜ਼, ਬੈਠ ਕੇ ਗੱਲ, ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ।
ਸਾਡਾ ਚੰਦ ਸੂਰਜ
ਬੈਠੋ ਥੱਲੇ, ਥੱਲੇ ਬੈਠੋ,
ਮੈਡਮ ਸੜਕ ਤੇ ਪਿਆ ਸੀ।
ਥੱਲੇ ਬੈਠੋ, ਬੈਠ ਕੇ ਗੱਲ ਕਰਦੇ ਆ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਪਣੇ ਲੋਕਾਂ ਦਾ ਦੁੱਖ ਨਾ ਵੇਖਣ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੈਠੋ, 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 ਬੈਠੋ।
ਉਹ ਹਰੇ ਹੁਣ
ਨਹੀਂ, ਕਿਹਨੂੰ ਮਿਲੇ ਤੁਸੀਂ ਕਿਹਨੂੰ ਮਿਲੇ ਹੋ?
ਮੈਡਮ? ਹਸਪੀਟਲ ਜਾ ਕੇ
ਇਹਨਾਂ ਦੇ ਇਹਨਾਂ ਦੇ ਰੱਖੜੀਆਂ ਦੱਸੋ ਕੌਣ
ਹਸਪੀਟਲ ਜਾ ਕੇ ਤੁਹਾਡੀ ਡਿਊਟੀ ਖਤਮ ਨਹੀਂ ਹੁੰਦੀ।
ਕਿਹੜੇ ਹਸਪੀਟਲ ਗਏ ਹੋ ਤੁਸੀਂ?
ਨਹੀਂ, ਦੱਸੋ, ਹਸਪੀਟਲ ਜਾ ਕੇ ਡਿਊਟੀ ਖਤਮ ਹੁੰਦੀ ਹੈ?
ਅਮਰ ਹਸਪੀਟਲ ਗਏ ਹੋ? ਅਮਰ ਹਸਪੀਟਲ ਸਾਡੇ ਬੱਚੇ ਸਿਵਲ ਹਸਪਤਾਲ
ਬੈਠੋ।
ਸਾਡੇ ਬੱਚੇ ਸੜਕ ਤੇ ਰੁਲਦੇ ਰਹੇ ਆ ਘੰਟਾ।
You are an administrator ਔਰ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਰਹੇ ਹੋ। ਆਹ ਦੇਖ ਲਓ, ਇਹਨਾਂ ਤੋਂ ਦੱਸੋ ਤੁਸੀਂ ਕਿਹੜਾ ਬੱਚਾ ਦੇਖਿਆ?
ਦੱਸੋ ਕਿਹੜਾ ਬੱਚਾ ਦੇਖਿਆ?
ਕਿਹੜਾ ਬੱਚਾ ਦੇਖਿਆ ਤੁਸੀਂ?
ਕੋਈ ਗੱਲ ਨਹੀਂ, ਉਹਨਾਂ ਦਾ ਦੁੱਖ ਦੀ ਕੋਈ ਬਰਾਬਰੀ ਹੈ? ਕਿੱਦਾਂ ਦੀ ਗੱਲ ਕਰ ਇਹ ਇਹ ਮੌਕਾ ਹੈ ਕਦੇ ਕਹਿਣ ਦਾ? ਕਿੱਦਾਂ ਦੀ ਗੱਲ ਕਰ?
ਮੈਡਮ, ਬੇਨਤੀ ਕਿਸ ਚੀਜ਼ ਦੀ? ਕਾਹਦੀ ਬੇਨਤੀ? ਤੁਸੀਂ ਸੁਪਰੀਮ ਹੋ ਡਿਸਟ੍ਰਿਕਟ ਦੇ, ਕਿਹਨੂੰ ਮਿਲੇ ਹੋ ਮੈਮ?
ਇੱਕ ਦਿਨ ਤੇ ਕੋਸ਼ਿਸ਼ ਕੀਤੀ ਹੈ ਕਿ
ਮੈਡਮ, ਕਿਹੜੇ ਦਿਨ ਕੋਸ਼ਿਸ਼ ਕੀਤੀ ਹੈ?
ਮੈਡਮ, ਮੈਨੂੰ ਤਾਂ ਮਿਲੇ ਨਹੀਂ ਤੁਸੀਂ।
ਡੀਐਸਪੀ ਸਾਹਿਬ, ਡੀਐਸਪੀ ਸਾਹਿਬ ਕਿਹੜੇ ਦਿਨ ਆਏ ਨੇ ਮੈਡਮ?
ਮੈਡਮ, ਮੇਰਾ ਬੱਚਾ ਸਰਕਾਰੀ ਹਸਪੀਟਲ ਚ ਸੀਗਾ।
ਕਿਹੜੇ ਦਿਨ ਆਏ ਨੇ ਮੈਡਮ? ਤੁਹਾਨੂੰ ਬਾਰ-ਬਾਰ ਅਸੀਂ ਵੀਡੀਓਜ਼ ਪਾਈਆਂ। ਅੱਜ ਤੁਸੀਂ ਅੱਜ ਵੀ ਕੀ ਕਰਨ ਆਏ ਹੋ? ਮੈਨੂੰ ਇਹ ਬੇਨਤੀ ਹੈ ਵੀ ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਬੱਚੇ ਬਗੈਰ ਦੇਖੇ ਦੌੜੇ ਹੈ।
ਮੈਂ ਉਹੀ ਕਹਿ ਰਿਹਾ, ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਟਾਈਮ ਨਹੀਂ ਮਿਲਿਆ ਤਾਂ ਸੜਕ ਦੀ ਖਤਮ ਹੋ ਗਈ।
ਡੀਸੀ ਸਾਹਿਬ ਆ ਹੀ ਜਾਣ।
ਤੁਸੀਂ ਤਾਂ ਨਹੀਂ, ਤੁਸੀਂ ਤਾਂ ਪੀਐਮ ਮੋਦੀ ਨੂੰ ਪਿੱਛੇ ਛੱਡਤਾ।
ਕਿੱਦਾਂ ਨਹੀਂ,
ਬਹੁਤ ਬਹੁਤ ਦੁੱਖ ਦੀ ਗੱਲ ਹੈ। ਦੇਖੋ, ਅਸੀਂ ਬਾਰ-ਬਾਰ ਬਾਰ-ਬਾਰ ਅਸੀਂ ਵੀਡੀਓਜ਼ ਪਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਤੁਸੀਂ ਆਓ।
ਮੰਨਣੀ ਪਏਗੀ ਵੀ ਤੁਸੀਂ ਅੱਜ ਆਏ ਹੋ।
ਤੁਸੀਂ ਸਾਰਾ
ਤੁਸੀਂ ਕੋਈ ਟਵੀਟ, ਕੋਈ ਕੁਝ,
ਅਸੀਂ ਸਾਰਾ ਕੁਝ ਛੱਡਤਾ ਜੀ, ਅਸੀਂ ਸਾਰਾ ਕੁਝ ਛੱਡਤਾ।
ਅਸੀਂ ਆਪਣੇ ਬੱਚੇ ਛੱਡ ਕੇ ਜਾਓ, ਸਾਡੇ ਬੱਚੇ ਸਾਡੇ ਤੋਂ ਚਲੇ ਗਏ।
ਪੇਰੈਂਟਸ ਗੱਲ ਕਰ ਰਹੇ, ਪੇਰੈਂਟਸ।
ਅੰਚਲ, ਇਹਨਾਂ ਨੂੰ ਨਾਲ ਬਿਠਾ
ਮੈਡਮ,
ਫਿਰ ਤੁਹਾਡਾ ਸਮਾਣੇ ਆਉਣ ਦਾ ਬਣਦਾ ਨਹੀਂ ਸੀ।
ਮੇਰੀ ਬੇਨਤੀ ਇਹ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ, ਆਪਾਂ ਅੱਜ ਆਉਣ ਦਾ ਮੰਤਵ ਕੀ ਹੈ? ਚਲੋ ਉਹ ਦੱਸੋ, ਅੱਜ ਆਉਣ ਦਾ ਰੀਜ਼ਨ ਕੀ ਹੈ?
ਦੇਖੋ, ਮੈਂ ਤੁਹਾਡੇ ਅੱਗੇ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ।
ਅੱਛਾ ਜੀ।
ਦੋ ਦੇਖੋ, ਤੁਹਾਡੇ ਦੁੱਖ ਦੇ ਅੱਗੇ ਮੈਂ ਕੁਛ ਨਹੀਂ ਕਹਿ, ਕੁਛ ਵੀ ਨਹੀਂ, ਇੱਕ ਵੀ ਨਾ ਮੈਂ ਕੁਛ ਕਹਿ ਸਕਦੀ, ਨਾ ਮੈਂ ਸੋਚ ਵੀ ਨਹੀਂ ਸਕਦੀ।
ਹਾਂਜੀ, ਬੋਲੋ।
ਮੈਂ ਆਪ ਦੇਖੇ ਵਿੱਚ ਤਾਂ ਮੈਨੂੰ ਪਤਾ ਹੈਗਾ, ਮੈਂ ਕੁਛ ਨਹੀਂ ਕਹਿਣਾ। ਤੁਸੀਂ ਜੋ ਤੁਹਾਡਾ ਗੁੱਸਾ ਹੈਗਾ, ਸਭ ਕੁਝ ਜਾਇਜ਼। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦੇਖੋ, ਮੇਰੀ ਬੇਨਤੀ ਹੈ, ਮੈਂ ਕੁਛ ਨਹੀਂ ਕਹਿ, ਕੁਛ ਨਹੀਂ, ਕੋਈ ਉਹ ਜ- ਕਿਸੇ ਤਰੀਕੇ ਦਾ ਕੁਛ ਨਹੀਂ ਕਿ ਮੈਂ ਕੁਛ ਇੱਕ ਬੂੰਦ ਵੀ ਕੁਛ ਉਹਨੂੰ ਜਸਟੀਫਾਈ ਕਰ ਰਹੀ ਹਾਂ, ਕੁਛ ਵੀ ਕਰ ਰਹੀ ਹਾਂ ਜਾਂ ਇਹ ਕਹਿ ਰਹੀ ਹਾਂ, ਉਹ ਕਹਿ ਰਹੀ ਹਾਂ। ਮੈਂ ਤਾਂ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ, ਇੱਕ ਮਿੰਟ, ਇੰਨਾ ਕੁ ਤਾਂ ਬਣਦਾ ਹੈ, ਇੰਨਾ ਇੰਨਾ ਕੁ, ਠੀਕ ਹੈ।
ਬੋਲੋ ਜੀ, ਬੋਲੋ, ਕੋਈ
ਇੱਕ ਇੱਕ ਮਦਰ, ਇੱਕ ਇੱਕ ਫਾਦਰ, ਇੰਨਾ ਕੁਛ ਫਿਰ ਵੀ ਜੇ ਤੁਹਾਡੇ ਦਿਲ 'ਚ ਹੈਗਾ, ਮੈਂ ਚੂੰ ਵੀ ਨਹੀਂ ਕਰਾਂ, ਬਿਲਕੁਲ ਨਹੀਂ। ਮੈਂ ਸੀਧਾ ਮਾਫੀ ਮੰਗਦੀ, ਬਿਲਕੁਲ ਨਹੀਂ ਕਹਾਂਗੀ, ਕੁਛ ਨਹੀਂ ਕਹਿੰਦੀ, ਬਿਲਕੁਲ ਨਹੀਂ ਕੁਛ ਕਹਿੰਦੀ। ਤੁਸੀਂ ਕਹਿਤਾ, ਤੁਹਾਡਾ ਸਰ ਮੱਥੇ ਹੈਗਾ।
ਦੇਖੋ, ਆਪਾਂ ਦੇਖਿਆ ਕਿ ਉਹਨਾਂ ਨੇ ਡੀਸੀ ਪਟਿਆਲਾ ਦੇ ਹਾਰ ਤੱਕ ਪਾ ਦਿੱਤੇ ਕਿ ਤੁਸੀਂ ਇੰਨੇ ਦਿਨਾਂ ਬਾਅਦ ਆਏ ਹੋ, ਤੁਹਾਨੂੰ ਉਨੱਤੀ ਦਿਨਾਂ ਬਾਅਦ ਅੱਜ ਦਿਖੇ ਆ ਇੱਥੇ, ਠੀਕ ਹੈ।
ਹੂੰ
ਉਹ ਜਿਹੜਾ ਹੈਗਾ ਗੁੱਸਾ ਸੀਗਾ ਉਹਨਾਂ ਦੇ ਵਿੱਚ, ਉਹਨਾਂ ਦੇ ਮਨ ਦੇ, ਪਰਿਵਾਰਾਂ ਦੇ ਮਨ ਦੇ ਵਿੱਚ।
ਹੂੰ ਬਿਲਕੁਲ।
ਉਸ ਤੋਂ ਬਾਅਦ ਉੱਥੇ MLA ਸਮਾਣਾ, ਤੇ MLA ਸਮਾਣਾ ਨੇ ਤਾਂ ਇਹ ਕਿਹਾ ਕਿ ਮੈਨੂੰ ਮੇਰੇ ਬੱਚਿਆਂ ਦੀ ਸਹੁੰ, ਇੱਥੋਂ ਤੱਕ ਕਹਿਤਾ ਉਹਨਾਂ ਨੇ, ਠੀਕ ਹੈ, ਮੰਦਰ ਅੱਗੇ ਵੀ ਮੈਂ ਹੱਥ ਕਰਕੇ ਕਹਿਣਾ ਕਿ ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ।
ਹੂੰ
ਪਰ ਪਰਿਵਾਰ ਆ ਜਿਹੜਾ, ਦੇਖੋ ਤੁਸੀਂ ਰਾਜਨੀਤਿਕ ਲੋਕ ਹੋ, ਤੁਸੀਂ ਜੋ ਮਰਜ਼ੀ ਕਹੀ ਜਾਓ ਵੀ ਸਾਡਾ ਰੋਲ ਨਹੀਂ ਜਾਂ ਕੁਝ ਨਹੀਂ, ਪਰ ਜਦੋਂ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਤਾਂ ਆਮ ਲੋਕ ਜਿਹੜੇ ਖਾਸ ਕਰਕੇ ਸ਼ਹਿਰ ਦੇ ਹੁੰਦੇ ਨੇ, ਉਹਨੂੰ ਜਾਣ ਪਹਿਚਾਣ ਦੇ ਹੁੰਦੇ ਨੇ, ਤਾਂ ਉਹਨਾਂ ਲੋਕਾਂ ਨੂੰ ਪਤਾ ਜ਼ਰੂਰ ਹੁੰਦਾ ਕਿ ਇਹਦੇ ਵਿੱਚ ਕਿਹਦਾ ਰੋਲ ਆ, ਕਿਵੇਂ ਆ, ਟਿੱਪਰ ਕਿਹਦਾ, ਕਿੱਥੋਂ ਆਇਆ ਸੀ, ਪਹਿਲਾਂ ਕਿਹਦੇ ਕੋਲ ਸੀ, ਹੁਣ ਕਿਹਦੇ, ਚਲਾਉਂਦਾ ਕੌਣ ਆ, ਕਿੱਥੋਂ ਮਿੱਟੀ ਆ ਰਹੀ ਹੈ, ਕਿੱਥੇ ਜਾ ਰਹੀ ਹੈ।
ਹੂੰ ਬਿਲਕੁਲ ਬਿਲਕੁਲ।
ਤਾਂ ਬਹੁਤੇ ਲੋਕ ਇਸ ਚੀਜ਼ ਤੋਂ ਵਾਕਿਫ ਹੁੰਦੇ ਨੇ। ਇਸ ਕਰਕੇ ਉਹ ਬੇਸ਼ੱਕ ਮੂੰਹ ਤੇ ਨਹੀਂ ਕਹਿ ਸਕਦੇ ਕਿ ਨਹੀਂ ਜੀ ਇਹ ਤੁਹਾਡਾ, ਪਰ ਉਹਨਾਂ ਨੂੰ ਵਾਕਫੀਅਤ ਸਾਰੀ ਹੁੰਦੀ ਹੈ। ਹੁਣ ਉਸ ਤੋਂ ਬਾਅਦ MLA ਨਾਲ ਕੱਲ੍ਹ ਕੀ ਗੱਲ ਹੋਈ ਹੈ, ਜੋ ਜੇ ਜਦੋਂ ਉੱਥੇ ਬੈਠੇ ਆਮ ਲੋਕਾਂ ਦੇ ਵਿੱਚ, ਉਹ ਵੀ ਇੱਕ ਝਲਕ ਆਪਾਂ ਦਰਸ਼ਕਾਂ ਨੂੰ ਦਿਖਾ ਦਿੰਦੇ ਹਾਂ।
ਦੇ ਮੇਰੀ ਔਲਾਦ ਜਿਉਂਦੇ ਉਹ ਸੌ ਥਾਂ ਰਹਿ ਜੇ, ਇਹ ਕੋਈ ਫਾਇਦਾ ਰਾਜਨੀਤੀ ਕਰਨ ਦਾ? ਮੈਂ ਰਾਜਨੀਤੀ ਕਰਨ ਥੋੜੀ ਆਇਆ। ਅਸੀਂ ਰਾਜਨੀਤੀ ਟਿੱਪਰਾਂ ਦੇ ਨਾਂ ਤੇ ਮੈਂ ਰਾਜਨੀਤੀ, ਮੇਰੇ ਨਾਂ ਤੇ ਰਾਜਨੀਤੀ ਹੋ ਗਿਆ ਸਰਪੰਚਾ ਜੀ। ਆਹ ਸੌ ਖਾਨਾ ਕੋਈ ਹੋਰ ਖਾਵੇ ਸੌ ਵੀ ਮੇਰਾ ਹਾਂ ਇੱਕ ਵੀ ਟਿੱਪਰ ਚੱਲਦਾ ਕੋਈ। ਆਹ ਮਾਈ ਵਾਲੇ ਦੀ ਸੌ ਖਾਨਾ ਲੈ, ਫਿਰ ਦੱਸੋ, ਸਾਰਾ ਤਾਂ ਮੇਰੇ ਨਾਲ ਜੋੜ ਰਹੇ ਨੇ, ਟਿੱਪਰ ਦਿੰਦੇ ਨੇ, ਪਰਚੇ ਦਿੰਦੇ ਨੇ।
MLA ਸਾਹਿਬ, ਅੰਦਰਲੇ ਪਾਸੇ ਕੋਈ ਰਾਜਨੀਤੀ ਨਹੀਂ ਹੋ ਰਹੀ ਇੱਥੇ, ਤੁਸੀਂ
ਰਾਣੇ, ਰਾਣੇ, ਮੇ- ਮੇਰੇ ਟਿੱਪਰ ਨੇ।
ਅਸੀਂ ਕਿਸੇ ਨੇ ਕਿਹਾ ਜੀ ਇੱਥੇ ਤੁਹਾਡੇ ਟਿੱਪਰ ਨੇ?
ਸੋਸ਼ਲ ਮੀਡੀਆ ਤੇ ਮੈਂ ਦਿਖਾ ਨਾ ਬਥੇਰਾ।
ਸੋਸ਼ਲ ਮੀਡੀਆ
ਹਾਂ, ਐਦਾਂ ਨਹੀਂ। ਮੇਰਾ ਮੇਰਾ ਨਹੀਂ ਰਾਣੇ, ਇੱਕ ਮਿੰਟ, ਰਾਣੇ, ਕੋਈ ਮੇਰਾ ਮੇਰਾ ਹੋਵੇ ਟਿੱਪਰ, ਮੈਂ ਤੁਹਾਡਾ ਦੇਣਦਾਰ ਹਾਂ ਬਿਲਕੁਲ।
ਅਸੀਂ ਨਹੀਂ ਕੋਈ ਬੋਲਿਆ। ਮੀਡੀਆ ਜੋ ਮਰਜ਼ੀ ਕਹੀ।
ਆਉਣ ਵਾਲੇ ਦਸ ਸਾਲਾਂ 'ਚ ਵੀ ਕੋਈ ਨਿਕਲਿਆ ਬਈ।
ਇਹ ਗੱਲ ਤਾਂ ਸੱਚ।
ਆ ਪ੍ਰਵੀਨ ਆ ਬੈਠਾ, ਪ੍ਰਵੀਨ ਜੀ। ਇੱਕ ਦਿਨ ਅਸੀਂ ਵਿਆਹ ਤੇ ਜਾ ਰਹੇ ਤੇ ਮੈਂ ਉੱਥੇ ਖੜਾ ਸੀ, ਮੈਂ ਨਾਲ ਬਿਠਾ ਲਿਆ, ਮੈਂ ਚੱਲੀਏ, ਰਸਤੇ 'ਚ ਮੈਨੂੰ ਟਿੱਪਰ ਮਿਲ ਗਿਆ। ਦੱਸ ਉਹਦੇ ਕਿੰਨੀ ਕੁੱਤੇ ਖਾਣੀ ਕਰੀ ਉਹਦੀ। ਮੈਂ ਤੁਸੀਂ ਗੰਦ ਪਾ ਕੇ ਰੱਖਦੇ ਹੋ ਤੁਸੀਂ ਉਰੇ। ਅੱਛਾ ਹੋਰ ਹੈ ਆ, ਮੈਂ ਜਾਣੀ ਕਦੀ ਹੱਥ ਕਰਦਾ, ਕਦੇ ਕਿਸੇ ਤੋਂ ਇੱਕ ਰੁਪਈਆ ਲਿਆ ਹੋਵੇ ਟਿੱਪਰ ਵਾਲਾ, ਕੋਈ ਆ ਕੇ ਕਹਿ ਦੇਵੇ ਵੀ ਜੇ ਤੈਨੂੰ ਇੱਕ ਰੁਪਈਆ ਦਿੱਤਾ, ਆਹ ਸਹੁੰ ਖਾ ਕੇ ਕਹਿਣਾ।
ਫਿਰ ਉਹਨੂੰ ਠੱਲ ਪਾਉਣਾ ਵੀ ਤੁਹਾਡੀ ਜ਼ਿੰਮੇਵਾਰੀ ਹੈ ਸਰ।
ਚੱਲੇ ਜਿਹੜੇ ਕੋਈ ਸਚਨ, ਸਚਨ, ਸਚਨ ਬੇਟਾ, ਸਚਨ, ਜਿਹੜਾ ਜਿਹੜਾ ਹੁਣ ਮੇਰੇ ਹੱਥ 'ਚ ਹੈ, ਜਿਹਦੇ ਲਈ ਕੋਈ ਕਾਗਜ਼ ਨੇ, ਪੱਤਰ ਨੇ, ਉਹਨੂੰ ਤੇ ਨਹੀਂ ਮੈਂ ਰੋਕ ਸਕਦਾ।
ਉਹ ਨਾ ਰੋਕੋ, ਪਰ
ਹੁਣ ਹੁਣ ਹੋਰ ਬੇਟਾ, ਹੋਰ ਹੈ, ਹੋਰ ਹੈ ਬੇਟਾ,
ਚੱਲੀ ਜਾ ਰਹੇ ਨੇ।
ਬਿਨਾਂ ਟੈਂਡਰ ਤੋਂ ਚੱਲ
ਸੁਣੋ।
ਮੈਡਮ ਨੂੰ
ਸਚਨ, ਸਚਨ, ਜਿਹੜੇ ਜਿਹੜੇ ਪਰਮਿਸ਼ਨ ਜਿਨ੍ਹਾਂ ਨੂੰ ਹੈਗੀ ਆ, ਉਹ
ਉਹ ਤੋਂ ਵੀ ਮਿਲਦੀ ਆ ਮਿੱਟੀ। ਮਨਜ਼ੂਰੀ ਹੈਗੀ ਆ ਮਿੱਟੀ ਪੱਟਣ ਦੀ?
ਕਿਹੜੇ ਦੀ?
ਸੱਤ ਸੱਤ ਫੁੱਟ ਦੀ ਮਿੱਟੀ ਪੱਟਣ ਦੀ ਮਨਜ਼ੂਰੀ ਹੈਗੀ ਆ?
ਹੁਣ ਬੱਗਾ ਜੀ, ਮੈਂ ਕਈ
ਉਹ ਕਿਹਨੇ ਦੇਖਣਾ? ਪ੍ਰਸ਼ਾਸਨ ਨੇ ਦੇਖਣਾ ਉਹ ਤਾਂ।
ਔਰ ਦੂਜੀ ਗੱਲ ਇੱਕ ਹੋਰ ਹੈ, ਤੁਸੀਂ MLA ਵਾਲਾ ਸੁਣਿਆ, ਡੀਸੀ ਪਟਿਆਲਾ ਵਾਲਾ ਸੁਣਿਆ। ਹੁਣ ਗੱਲ ਇਹ ਆ ਗਈ ਕਿ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਕੋਈ ਵੱਡੀ ਜਿਹੜੀ ਗੱਲ ਸਾਹਮਣੇ ਆਈ ਕਿ ਜਦੋਂ ਡੀਸੀ ਪਟਿਆਲਾ ਤੇ MLA ਤੋਂ ਮਸਲਾ ਨਹੀਂ ਸੁਲਝਿਆ ਤੇ ਲੋਕਾਂ ਨੇ ਕਹਿ ਦਿੱਤਾ ਕਿ ਅਸੀਂ ਕੱਲ ਜਾਮ ਲਾਉਣਾ ਹੈ, ਤੇ ਅੱਜ ਅਚਾਨਕ ਸੀਐਮ ਪੰਜਾਬ ਪਹੁੰਚੇ ਤੇ ਉਹਨਾਂ ਨੇ ਗੱਲਬਾਤ ਕੀਤੀ।
ਤਾਂ ਹੀ ਤਾਂ ਹੀ ਰਪਾਨ ਜੀ, ਇਸੇ ਕਰਕੇ ਜਿਹੜਾ ਆਪਾਂ ਕਹਿ ਸਕਦੇ ਉਸ ਹਲਕੇ ਦਾ ਵਿਧਾਇਕ ਹੋਵੇ, ਮੌਜੂਦਾ ਵਿਧਾਇਕ ਹੋਵੇ, ਨਜ਼ਰ ਨਜ਼ਰ ਨਾ ਆਵੇ।
ਮੈਂ ਉਸ ਤੇ ਉਹਨਾਂ ਬਿਲਕੁਲ, ਮੈਂ ਮੈਂ ਉਸ ਦਿਨ ਕੀ ਹੋਇਆ ਉਹ ਉਹਦੀ ਵੀ ਤੁਹਾਨੂੰ ਦੱਸਦਾ, ਜੋ ਆਪਾਂ ਨੂੰ ਆਮ ਲੋਕਾਂ ਤੋਂ ਜਿਹੜੀ ਜਾਣਕਾਰੀ ਮਿਲੀ ਹੈ। ਤੇ ਚਲੋ ਪਰਿਵਾਰ ਨੇ ਇਹ ਗੱਲ ਕਹਿ ਦਿੱਤੀ ਅੱਜ ਕਿ ਕੋਈ ਗੱਲ ਨਹੀਂ, ਅਸੀਂ ਮੁੱਖ ਮੰਤਰੀ ਪੰਜਾਬ ਤੇ ਵੀ ਵਿਸ਼ਵਾਸ ਕਰ ਲੈਂਦੇ। ਜੇ ਉਹਨਾਂ ਨੇ ਕਹਿਤਾ ਕਿ ਕਾਰਵਾਈ ਹੋਊਗੀ, ਪੁਲਿਸ ਅਧਿਕਾਰੀਆਂ ਤੇ ਕਾਰਵਾਈ ਹੋਊ, ਇੱਥੋਂ ਤੱਕ ਕਹਿਤਾ ਕਿ ਸਾਡੇ MLA ਤੇ ਜੇ ਕਸੂਰ ਹੈ ਉਹਦੇ ਤੇ ਵੀ ਕਾਰਵਾਈ ਹੋਊ, ਕੋਈ ਆਗੂ ਹੋਇਆ ਉਹਦੇ ਤੇ ਵੀ ਕਾਰਵਾਈ ਹੋਊ, ਇਹ ਗੱਲ ਉਹਨਾਂ ਨੇ ਕਹੀ ਆ। ਚਲੋ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕੀਤਾ, ਪਰ ਨਾਲ ਪਰਿਵਾਰ ਨੇ ਇਹ ਵੀ ਕਿਹਾ ਕਿ ਨੌ ਜੂਨ ਨੂੰ ਮੁੱਖ ਮੰਤਰੀ ਪੰਜਾਬ ਫਿਰ ਸਮਾਣਾ ਆ ਰਹੇ ਆ, ਉੱਥੇ ਇੱਕ ਉਦਘਾਟਨ ਹੈ ਜਿਹੜਾ ਤਹਿਸੀਲ ਕੰਪਲੈਕਸ ਦਾ ਸ਼ਾਇਦ। ਤਾਂ ਉਹ ਕਹਿੰਦੇ ਜੇਕਰ ਚਾਰ ਦਿਨ ਦੇ ਤਿੰਨ ਦੋ ਦਿਨ ਰਹਿ ਗਏ, ਅਗਰ ਇੱਕ ਸਾਨੂੰ ਲੱਗਿਆ ਕਿ ਕਾਰਵਾਈ ਢਿੱਲੀ ਮੱਠੀ ਹੋ ਰਹੀ ਹੈ, ਤਾਂ ਫਿਰ ਉਸੇ ਦਿਨ ਮੁੱਖ ਮੰਤਰੀ ਪੰਜਾਬ ਦਾ ਘਿਰਾਓ ਫਿਰ ਕੀਤਾ ਜਾਏਗਾ, ਰੋਡ ਜਾਮ ਕਰਾਂਗੇ, ਉਹਨਾਂ ਨੇ ਇਹ ਗੱਲ ਕਹੀ ਆ। ਹੁਣ ਤੁਸੀਂ ਕਿਹਾ ਕਿ ਆਪਣੇ ਵਿਧਾਇਕ ਕਿਉਂ ਨਹੀਂ ਹੈ? ਕੁਝ ਲੋਕਾਂ ਨਾਲ ਮੇਰੀ ਗੱਲਬਾਤ ਹੋਈ ਹੈ ਸਮਾਣੇ ਤੇ, ਉਹ ਕਹਿੰਦੇ ਵੀ ਜਦੋਂ ਉਹਨਾਂ ਨੂੰ ਇਹ ਦੱਸਿਆ ਗਿਆ ਕਿ ਮੁੱਖ ਮੰਤਰੀ ਤੁਹਾਨੂੰ ਮਿਲਣ ਆ ਰਿਹਾ, ਤਾਂ ਉਹ ਕਹਿੰਦੇ ਪਰਿਵਾਰ ਨੇ ਇੱਕ ਮੰਗ ਰੱਖੀ ਕਿ ਜੇਕਰ ਮੁੱਖ ਮੰਤਰੀ ਆਉਣਗੇ ਤਾਂ ਹਲਕੇ ਦਾ ਵਿਧਾਇਕ ਉੱਥੇ ਨਹੀਂ ਹੋਣਾ ਚਾਹੀਦਾ। ਇਹਦਾ ਸਿੱਧਾ ਸਿੱਧਾ ਮਸਲਾ ਇਹ ਹੈ, ਜਿੰਨਾ ਕੁ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਕਿਉਂ ਕਹਿੰਦੇ ਆ।
ਹੂੰ
ਕਈ ਵਾਰ ਕੀ ਹੁੰਦਾ ਕਿ ਪਰਿਵਾਰ ਨੇ ਕੁਝ ਗੱਲਾਂ ਕਰਨੀਆਂ ਹੁੰਦੀਆਂ ਜਿਹੜੀਆਂ ਕਿਸੇ ਆਗੂ ਦੇ ਸਾਹਮਣੇ ਨਹੀਂ ਕਰ ਸਕਦੇ। ਹੋ ਸਕਦਾ ਉਹਨਾਂ ਨੇ ਵਿਧਾਇਕ ਦੇ ਖਿਲਾਫ ਬੋਲਣਾ ਹੋਵੇ, ਹੋ ਸਕਦਾ ਕੋਈ ਇਨਪੁਟ ਉਹਨਾਂ ਕੋਲ ਵਿਧਾਇਕ ਦੇ ਖਿਲਾਫ ਹੋਵੇ ਤੇ ਉਹਦੇ ਸਾਹਮਣੇ ਨਹੀਂ ਕਰ ਸਕਦੇ।
ਉਹ ਹਾਂ
ਕਿਉਂ? ਦੇਖੋ, ਬੇਸ਼ੱਕ ਉਹ ਪਰਿਵਾਰਾਂ ਨਾਲ ਮਸਲਾ ਹੈ, ਪਰ ਕਈ ਵਾਰ ਇਹ ਹੁੰਦਾ ਕਿ ਪਰਿਵਾਰਾਂ ਦੇ ਨਾਲ ਨਾਲ ਬਾਅਦ ਦੇ ਵਿੱਚ ਉਹਦਾ ਖਮਿਆਜਾ ਭੁਗਤਣਾ ਪੈਂਦਾ।
ਕਮਿਆ ਜਾ ਮਤਲਬ।
ਠੀਕ ਹੈ, ਸਰਕਾਰ ਹੈ, ਸੱਤਾ ਧਿਰ ਹੈ, ਤਾਂ ਇਸ ਕਰਕੇ ਉਹਦੇ 'ਚ ਹੁਣ ਉਹ ਕਿਹਨੇ ਸੀਐਮ ਨੂੰ ਕਿਹਾ, ਕਿਹਨੇ ਪੂਰੀ ਰਿਪੋਰਟ ਦਿੱਤੀ, ਕਿਹਨੇ ਜਾਣਕਾਰੀ ਦਿੱਤੀ, ਇਹ ਤਾਂ ਵਿਧਾਇਕ ਨੂੰ ਨਹੀਂ ਪਤਾ।
ਹੂੰ
ਪਰ ਜੇਕਰ ਵਿਧਾਇਕ ਉੱਥੇ ਹੁੰਦੇ ਤਾਂ ਹੋ ਸਕਦਾ ਉਹ ਰਿਪੋਰਟ ਉੱਥੇ ਸੀਐਮ ਕੋਲ, ਬੰਦਾ ਵੀ ਨਿਗਾਹ 'ਚ ਰਹਿੰਦਾ।
ਹਾਂ, ਉਹ ਉਹ ਬੰਦਾ ਵੀ ਨਿਗਾਹ 'ਚ ਰਹਿੰਦਾ, ਬਿਲਕੁਲ ਨਿਗਾਹ 'ਚ।
ਤਾਂ ਉੱਥੇ ਹੁਣ ਉਹ ਟਿੱਪਰ ਕਿਹਦੇ ਸੀ, ਕਿਵੇਂ ਆਏ, ਕਿੱਧਰ ਨੂੰ ਜਾ ਰਹੇ, ਕਿਸ ਤਰ੍ਹਾਂ, ਸਾਰੀ ਰਿਪੋਰਟ ਸੀਐਮ ਪੰਜਾਬ ਕੋਲ ਪਹੁੰਚ ਗਈ। ਔਰ ਸੀਐਮ ਪੰਜਾਬ ਨੇ ਜ਼ਿਲ੍ਹਾ ਅਧਿਕਾਰੀਆਂ ਨੂੰ ਇੱਕ ਗੱਲ ਕਹਿ ਦਿੱਤੀ ਹੈ ਕਿ ਜਿਹਦੇ ਐਫ ਆਈ ਆਰ ਗਲਤ ਕੀਤੀ, ਜਿਹਨੇ ਨੈਗਲੀਜੈਂਸੀ ਕੀਤੀ, ਜਿਹਦਾ ਵਿੱਚ ਹਿੱਸਾ ਸੀ, ਜਿਹਦੇ ਵਿੱਚ ਕੋਈ ਸ਼ਹਿ ਤੇ ਚੱਲ ਰਿਹਾ ਸੀ, ਜਿਹਦਾ ਟਿੱਪਰ ਸੀ, ਜਿਹੜਾ ਚਲਾ ਰਿਹਾ ਸੀ, ਸਾਰਿਆਂ ਦੀ ਗ੍ਰਿਫਤਾਰੀ, ਸਾਰਿਆਂ ਤੇ ਕਾਰਵਾਈ, ਜਿਹਨੂੰ ਲਾਈਨ ਹਾਜ਼ਰ ਕਰਨਾ, ਜੋ ਕਰਨਾ, ਖੁੱਲ੍ਹੀ ਉਹਨਾਂ ਨੂੰ ਛੂਟ ਦਿੱਤੀ ਕਿ ਤੁਸੀਂ ਪੂਰੀ ਕਾਰਵਾਈ ਜਿਹੜੀ ਉਹ ਕਰੋ। ਹੁਣ ਕਦੋਂ ਤੱਕ ਕਾਰਵਾਈ ਹੈ, ਕੀ ਹੋਊਗੀ, ਇਹ ਹੁਣ ਥੋੜ੍ਹੀ ਦੇਰ ਤੱਕ ਜਿਹੜੀ ਹੈਗੇ ਸਾਹਮਣੇ ਆ ਸਕਦੀ ਹੈ।
ਠੀਕ ਹੈ ਰਮਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਵੀ ਖਾਸ ਤੌਰ ਤੇ ਉਮੀਦ ਕਰਦੇ ਹਾਂ, ਕਿਉਂਕਿ ਲੋਕ ਉਮੀਦ ਕਰ ਰਹੇ ਨੇ, ਪਰਿਵਾਰ ਵਾਲੇ ਵੀ ਉਮੀਦ ਕਰ ਰਹੇ ਨੇ ਕਿ ਜਿਹੜਾ ਇੰਨਾ ਵੱਡਾ ਹਾਦਸਾ ਹੋਇਆ, ਪਰਿਵਾਰ ਨੂੰ ਜਿਹੜਾ ਜਲਦ ਇਨਸਾਫ ਮਿਲੇ, ਕਿਉਂਕਿ ਉਹ ਇੱਕ ਮਹੀਨੇ ਦੇ ਕਰੀਬ ਹੋ ਗਏ ਲਗਾਤਾਰ ਰੋਸ ਪ੍ਰਦਰਸ਼ਨ ਕਰ ਰਹੇ ਨੇ, ਫਿਰ ਰੋਡ ਜਾਮ ਦੀ ਗੱਲ ਕਰ ਰਹੇ ਨੇ, ਫਿਰ ਆਖਰਕਾਰ ਪੰਜਾਬ ਦੇ ਮੁੱਖ ਮੰਤਰੀ ਨੂੰ ਆਉਣਾ ਪਿਆ, ਵਿਸ਼ਵਾਸ ਦਿਵਾਉਣਾ ਪਿਆ ਕਿ ਜੇਕਰ ਹੁਣ ਇੰਨਾ ਸਮਾਂ ਹੋ ਗਿਆ, ਪਰਿਵਾਰ ਨੂੰ ਜ਼ਰੂਰ ਜਿਹੜਾ ਇਨਸਾਫ ਮਿਲਣਾ ਚਾਹੀਦਾ। ਹੁਣ ਅੱਗੇ ਕਿਸ ਤਰ੍ਹਾਂ ਦਾ ਇਨਸਾਫ ਮਿਲਦਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਜੋ ਕਿਹਾ ਉਹ ਵਾਕਈ ਸੱਚ ਹੋਵੇਗਾ, ਉਹ ਵੀ ਅਸੀਂ ਮੁੜ ਦੁਬਾਰਾ ਤੁਹਾਨੂੰ ਜਿਹੜੀ ਰਿਪੋਰਟ ਆ ਉਹ bolda punjab ਦੇ ਵਿੱਚ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।